ਕੈਥਲ ਦੇ ਵਿੱਚ ਸਿੱਖ ਨੌਜਵਾਨ ਦੇ ਉੱਤੇ ਹਮਲਾ ਕੀਤਾ ਜਾਂਦਾ ਹੈ। ਉਸ ਨੂੰ ਖਾਲਿਸਤਾਨੀ ਕਹਿ ਕੇ ਸੁਖਵਿੰਦਰ ਸਿੰਘ ਨਾਮ ਦੇ ਇਸ ਸਿੱਖ ਨੌਜਵਾਨ ਨੂੰ ਕੁੱਟਿਆ ਜਾਂਦਾ ਹੈ। ਕਥਿਤ ਤੌਰ ਤੇ ਉਸ ਦੇ ਸਿਰ ਦੇ ਵਿੱਚ ਇੱਟਾਂ ਮਾਰੀਆਂ ਜਾਂਦੀਆਂ ਨੇ ਔਰ ਉਸ ਦਾ ਬੁਰਾ ਹਾਲ ਕਰ ਦਿੱਤਾ ਗਿਆ। ਹਾਲਾਂਕਿ ਪ੍ਰਸ਼ਾਸਨਿਕ ਪੱਧਰ ਦੇ ਉੱਤੇ ਕਾਰਵਾਈ ਜਿਹੜੀ ਹੈ ਉਹ ਹੁਣ ਇੱਥੇ ਤੱਕ ਪਹੁੰਚ ਗਈ ਹੈ ਕਿ ਸ਼ਿਕਾਇਤ ਦਰਜ ਹੋ ਗਈ ਹੈ ਔਰ ਭਾਲ ਕੀਤੀ ਜਾ ਰਹੀ ਹੈ ਹਮਲਾਵਰਾਂ ਦੀ। ਪਰ ਸ਼ਿਕਾਇਤ ਦਰਜ ਹੋਣ ਦੇ ਬਾਰੇ ਵੀ ਕੁਝ ਗੱਲਾਂ ਵਿਸ਼ੇਸ਼ ਰੂਪ 'ਚ ਦੱਸਣੀਆਂ ਜ਼ਰੂਰੀ ਨੇ। ਪਰ ਇਸ ਤੋਂ ਪਹਿਲਾਂ ਇੱਕ ਹੋਰ ਗੱਲ ਵਿਸ਼ੇਸ਼ ਤੌਰ ਦੇ ਉੱਤੇ ਜਿਹੜੀ ਇਸ ਕੇਸ ਦੇ ਵਿੱਚ ਜੁੜਦੀ ਪਈ ਹੈ, ਉਹ ਇਹ ਹੈ ਕਿ ਇਹ ਇੱਕ ਐਕਸ਼ਨ ਨਹੀਂ ਹੈ, ਸਗੋਂ ਰਿਐਕਸ਼ਨ ਹੈ। ਇਹ ਇੱਕ ਪ੍ਰਤੀਕਰਮ ਦੱਸਿਆ ਜਾ ਰਿਹਾ ਹੈ ਕਿਸੇ ਕੀਤੇ ਗਏ ਐਕਸ਼ਨ ਦਾ। ਪਰ ਗੱਲ ਕਿੱਥੇ ਜਾ ਕੇ ਜੁੜਦੀ ਪਈ ਹੈ, ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ। ਦਰਅਸਲ ਹਰਿਆਣੇ ਦੇ ਕੈਥਲ ਦੇ ਵਿੱਚ ਹੋਏ ਇਸ ਹਮਲੇ ਨੂੰ ਕੰਗਨਾ ਰਣੌਤ ਦੇ ਵੱਜੇ ਥੱਪੜ ਦੇ ਨਾਲ ਜੋੜਿਆ ਜਾ ਰਿਹਾ ਹੈ। ਮੋਹਾਲੀ ਦੇ ਵਿੱਚ ਕੰਗਨਾ ਰਣੌਤ ਨੂੰ ਥੱਪੜ ਵੱਜਦਾ ਅੰਤਰਰਾਸ਼ਟਰੀ ਹਵਾਈ ਅੱਡੇ ਦੇ ਉੱਤੇ ਔਰ ਉਸ ਤੋਂ ਬਾਅਦ ਕਿਹਾ ਜਾ ਰਿਹਾ ਹੈ ਕਿ ਹੁਣ ਜਿਹੜਾ ਇਹ ਐਕਸ਼ਨ ਹਰਿਆਣੇ ਦੇ ਵਿੱਚ ਹੋਇਆ ਉਹ ਕੰਗਨਾ ਰਣੌਤ ਦੇ ਜਾਂ BJP ਦੇ ਸਮਰਥਕਾਂ ਦੇ ਵੱਲੋਂ ਕੀਤਾ ਗਿਆ ਹੈ ਔਰ ਖਾਲਿਸਤਾਨੀ ਕਹਿ ਕੇ ਇੱਕ ਸਿੱਖ ਨੂੰ ਨਜਾਇਜ਼ ਕੁੱਟਿਆ ਗਿਆ। ਇਹ ਗੱਲਾਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਹਾਲਾਂਕਿ ਇਹਨਾਂ ਗੱਲਾਂ ਦੇ ਵਿੱਚ ਕੋਈ ਪ੍ਰਮਾਣ ਸਾਹਮਣੇ ਨਹੀਂ ਆ ਸਕਦਾ, ਨਾ ਹੀ ਕੋਈ ਅਧਿਕਾਰਤ ਟਿੱਪਣੀ ਕੀਤੀ ਗਈ ਹੈ ਇਸ ਦੇ ਉੱਤੇ, ਨਾ ਹੀ ਪ੍ਰਸ਼ਾਸਨ ਦੇ ਵੱਲੋਂ ਕੋਈ ਵਿਸ਼ੇਸ਼ ਜਾਣਕਾਰੀ ਸਾਂਝੀ ਕੀਤੀ ਗਈ ਹੈ। ਪਰ ਇਹ ਗੱਲਾਂ ਹੁਣ ਚੱਲਣ ਲੱਗ ਗਈਆਂ ਨੇ ਸੋਸ਼ਲ ਮੀਡੀਆ ਦੇ ਉੱਤੇ, ਖਾਸ ਕਰਕੇ ਇਹਨਾਂ ਗੱਲਾਂ ਨੂੰ ਇੱਕ ਵਜੂਦ ਮਿਲਦਾ ਨਜ਼ਰ ਆ ਰਿਹਾ, ਇਹਨਾਂ ਨੂੰ ਹਲੂਣਿਆ ਜਾ ਰਿਹਾ। ਪਰ ਇਸ ਗੱਲ ਦੇ ਵਿੱਚ ਸੱਚਾਈ ਕਿੰਨੀ ਹੈ, ਜਦ ਤੱਕ ਇਸ ਦਾ ਕੋਈ ਪ੍ਰਮਾਣ ਨਹੀਂ ਆਉਂਦਾ ਇਸ ਨੂੰ ਸੱਚ ਬਿਲਕੁਲ ਨਹੀਂ ਮੰਨਣਾ ਚਾਹੀਦਾ। ਪਰ ਤਾਂ ਵੀ ਇੱਕ ਨੈਰੇਟਿਵ ਜਿਹੜਾ ਉਹ ਸਿਰਜਦਾ ਨਜ਼ਰ ਆ ਰਿਹਾ। ਇਸ ਦੇ ਵਿੱਚ ਸਾਫ਼ ਤੌਰ ਦੇ ਉੱਤੇ ਇੱਕ ਐਕਸ਼ਨ ਹੋਇਆ, ਪਰ ਉਸ ਤੋਂ ਬਾਅਦ ਇੱਕ ਹੋਰ ਐਕਸ਼ਨ ਹੋ ਗਿਆ। ਹੁਣ ਜਿਹੜਾ ਦੂਸਰੇ ਨੰਬਰ ਤੇ ਐਕਸ਼ਨ ਹੋਇਆ, ਯਾਨੀ ਕਿ ਕੈਥਲ ਦੇ ਵਿੱਚ ਜਿਹੜਾ ਹਮਲਾ ਹੋਇਆ, ਉਸ ਨੂੰ ਰਿਐਕਸ਼ਨ ਮੰਨਿਆ ਜਾ ਰਿਹਾ ਹੈ। ਹਾਲਾਂਕਿ ਨਹੀਂ ਉਹਨੂੰ ਮੰਨਣਾ ਚਾਹੀਦਾ, ਪਰ ਮੰਨਿਆ ਜਾ ਰਿਹਾ ਕਿਉਂਕਿ ਕਿਤੇ ਨਾ ਕਿਤੇ ਇੰਟਰਲਿੰਕਡ ਦੋ ਹੀ ਕੌਮਾਂ ਇਸ ਦੇ ਵਿੱਚ ਨਜ਼ਰ ਆ ਰਹੀਆਂ ਨੇ। ਹਾਲਾਂਕਿ ਕੌਮੀ ਪੱਧਰ ਦੇ ਉੱਤੇ ਵਿਵਾਦ ਨਹੀਂ ਖੜਾ ਕਰਨਾ ਚਾਹੀਦਾ, ਪਰ ਦੂਜੇ ਪਾਸੇ ਕੰਗਨਾ ਰਣੌਤ ਜਿਹੜੇ ਨੇ ਉਹਨਾਂ ਨੂੰ ਥੱਪੜ ਵੱਜਦਾ ਆ, ਇੱਕ ਮਹਿਲਾ ਸੀਆਈਐਸਐਫ ਜਵਾਨ ਦੇ ਵੱਲੋਂ ਕੁਲਵਿੰਦਰ ਕੌਰ ਥੱਪੜ ਮਾਰਦੀ ਹੈ ਔਰ ਦੂਜੇ ਪਾਸੇ ਸੁਖਵਿੰਦਰ ਸਿੰਘ ਨਾਂ ਦਾ ਇੱਕ ਵਿਅਕਤੀ ਕੈਥਲ ਦੇ ਵਿੱਚ ਹਮਲੇ ਦਾ ਸ਼ਿਕਾਰ ਹੁੰਦਾ, ਉਸ ਨੂੰ ਇੱਟਾਂ ਮਾਰ-ਮਾਰ ਕੇ ਤੇ ਬੜੀ ਬੇਰਹਿਮੀ ਦੇ ਨਾਲ ਕੁੱਟਿਆ ਗਿਆ ਔਰ ਇਸੇ ਦੇ ਮੱਦੇਨਜ਼ਰ ਇਸ ਨੂੰ ਹੁਣ ਇੰਟਰਲਿੰਕਡ ਦੱਸਿਆ ਜਾ ਰਿਹਾ। ਇੰਟਰਲਿੰਕਡ ਹੈ ਕਿ ਨਹੀਂ, ਇਹ ਪੁਲਿਸ ਦਾ ਕੰਮ ਹੈ ਦੱਸਣਾ, ਪੁਲਿਸ ਦੱਸ ਸਕਦੀ ਹੈ, ਪ੍ਰਸ਼ਾਸਨ ਦੱਸ ਸਕਦਾ। ਪਰ ਦੂਜੇ ਪਾਸੇ ਇਸ ਕੇਸ ਦੇ ਉੱਤੇ ਇੱਕ ਡੂੰਘਾ ਵਿਸ਼ਲੇਸ਼ਣ ਹੋਣਾ ਵੀ ਜ਼ਰੂਰੀ ਹੈ। ਕੁਝ ਮੁੱਖ ਚੀਜ਼ਾਂ ਜਿਹੜੀਆਂ ਸਾਹਮਣੇ ਆਈਆਂ ਨੇ ਉਹਨਾਂ ਦੇ ਵਿੱਚ ਇਹ ਜ਼ਰੂਰ ਕਿਹਾ ਜਾ ਰਿਹਾ ਹੈ ਕਿ ਸੁਖਵਿੰਦਰ ਸਿੰਘ ਦੇ ਉੱਤੇ ਹੋਏ ਹਮਲੇ ਨੂੰ ਲੈ ਕੇ ਅਠਾਰਾਂ ਘੰਟਿਆਂ ਬਾਅਦ ਸ਼ਿਕਾਇਤ ਦਰਜ ਕੀਤੀ ਗਈ ਹੈ ਪੁਲਿਸ ਦੇ ਵੱਲੋਂ, ਉਸ ਤੋਂ ਪਹਿਲਾਂ ਸ਼ਿਕਾਇਤ ਦਰਜ ਨਹੀਂ ਕੀਤੀ ਗਈ। ਯਾਨੀ ਕਿ ਜਦੋਂ ਹਮਲਾ ਹੋਇਆ, ਹਮਲਾ ਹੋਣ ਦੇ ਬਾਵਜੂਦ ਅਠਾਰਾਂ ਘੰਟੇ ਲਗਾਏ ਗਏ ਸ਼ਿਕਾਇਤ ਦਰਜ ਹੋਣ ਨੂੰ। ਹਾਲਾਂਕਿ ਵੀਡੀਓਜ਼ ਫੌਰੀ ਤੌਰ ਦੇ ਉੱਤੇ ਵਾਇਰਲ ਹੋ ਗਈਆਂ ਸੀ, ਸੁਖਵਿੰਦਰ ਸਿੰਘ ਦੇ ਸੱਟਾਂ ਲੱਗੀਆਂ ਫੌਰੀ ਤੌਰ ਦੇ ਉੱਤੇ ਵਾਇਰਲ ਹੋ ਗਈਆਂ ਸੀ ਔਰ ਕਾਰਨ ਸਾਹਮਣੇ ਆ ਚੁੱਕੇ ਸੀ, ਪਰ ਅਠਾਰਾਂ ਘੰਟੇ ਦਾ ਸਮਾਂ ਪੁਲਿਸ ਵੱਲੋਂ ਲਗਾਇਆ ਗਿਆ, ਉਹ ਵੀ ਉਸ ਵੇਲੇ ਜਦੋਂ ਇਹ ਮਾਮਲਾ ਹਾਈਪ ਉੱਤੇ ਚਲਾ ਗਿਆ, ਜਦੋਂ ਇਹ ਮਾਮਲਾ ਭਖ ਗਿਆ, ਉਦੋਂ ਜਾ ਕੇ ਪੁਲਿਸ ਨੂੰ ਸ਼ਿਕਾਇਤ ਦਰਜ ਕਰਨੀ ਪੈ ਗਈ। ਨਾ ਇਹ ਤੂਲ ਫੜਦਾ, ਜੇ ਨਾ ਹਾਈਪ ਤੇ ਜਾਂਦਾ ਤੇ ਸ਼ਾਇਦ ਇਹ ਸ਼ਿਕਾਇਤ ਹੀ ਦਰਜ ਨਾ ਹੁੰਦੀ ਔਰ ਇਹ ਮਾਮਲਾ ਆਇਆ ਗਿਆ ਬਣ ਕੇ ਰਹਿ ਜਾਂਦਾ। ਪਰ ਫਿਲਹਾਲ ਸ਼ਿਕਾਇਤ ਦਰਜ ਕਰ ਲਈ ਗਈ ਹੈ। ਪੁਲਿਸ ਦਾ ਕਹਿਣਾ ਹੈ ਕਿ ਅਜੇ ਭਾਲ ਕੀਤੀ ਜਾ ਰਹੀ ਹੈ ਮੁਲਜ਼ਮਾਂ ਦੀ, ਪਰ ਭਾਲ ਹੁੰਦੀ ਹੈ ਕਿ ਨਹੀਂ ਇਹ ਆਪਣੇ ਆਪ 'ਚ ਵੇਖਣ ਦੀ ਗੱਲ ਹੋਵੇਗੀ। ਜੋ ਵੀ ਹੋਏਗਾ ਆਉਂਦੇ ਸਮੇਂ ਨੂੰ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.